ਤੁਸੀਂ ਤਸਵੀਰਾਂ ਦੇਖ ਰਹੇ ਹੋ ਜੀ ਦਿਵਿਆ ਜੋਤੀ ਜਾਗਰਤੀ ਸੰਸਥਾਨ ਦੇ ਸੰਪੂਰਨ ਸਿਹਤ ਪ੍ਰੋਗਰਾਮ ਅਰੋਗਿਆ ਵੱਲੋਂ ਹੜ੍ਹ ਪੀੜਤਾਂ ਲਈ ਲਗਾਏ ਮੁਫਤ ਮੈਡੀਕਲ ਕੈਂਪ ਦੀਆਂ, ਜੋ ਸਤਸੰਗ ਆਸ਼ਰਮ ਸ਼ਹਿਜ਼ਾਦਾ ਡੇਰਾ ਬਾਬਾ ਨਾਨਕ ਵਿਖੇ ਲਗਾਇਆ ਗਿਆ। ਮੈਡੀਕਲ ਕੈਂਪ ਵਿੱਚ ਅੰਮ੍ਰਿਤਸਰ ਅਤੇ ਗੁਰਦਾਸਪੁਰ ਤੋਂ ਮਾਹਰ ਡਾਕਟਰਾਂ ਦੀਆਂ ਟੀਮਾਂ ਪਹੁੰਚੀਆਂ। ਕੈਂਪ ਦੌਰਾਨ ਚਾਰ ਸੌ ਤੋਂ ਵੱਧ ਮਰੀਜ਼ਾਂ ਦੀ ਜਾਂਚ ਵੀ ਕੀਤੀ ਗਈ। ਕੈਂਪ ਬਾਰੇ ਸਵਾਮੀ ਜੀ ਨੇ ਵਿਸ਼ੇਸ਼ ਜਾਣਕਾਰੀ ਦਿੱਤੀ। ਕੈਂਪ ਵਿੱਚ ਵਿਧਾਇਕ ਡੇਰਾ ਬਾਬਾ ਨਾਨਕ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਉਚੇਚੇ ਤੌਰ ਤੇ ਪਹੁੰਚੇ। ਆਓ ਸੁਣਦੇ ਹਾਂ ਕੈਂਪ ਬਾਰੇ ਕੀ ਕਹਿਣਾ ਹੈ ਗੁਰਦੀਪ ਸਿੰਘ ਰੰਧਾਵਾ ਦਾ ਅਤੇ ਸਵਾਮੀ ਜੀ ਦਾ। ਬਣੇ ਰਹੋ KALANAUR POST NEWS ਦੇ ਨਾਲ।
ਜੋਤੀ ਜਾਗਰਣ ਸੰਸਥਾ ਸ਼ਹਿਜ਼ਾਦਾ ਕਲਾਂ, ਉਹਦੇ ਚ ਮੁਫਤ ਮੈਡੀਕਲ ਕੈਂਪ ਜਿਹੜਾ ਹੈ, ਉਹ ਲੱਗਾ ਹੈ, ਜਿਹਦੇ ਵਿੱਚ ਬੜੇ ਸੀਨੀਅਰ ਡਾਕਟਰ ਅੰਮ੍ਰਿਤਸਰ ਤੋਂ ਬਾਰ ਸਾਹਿਬ ਆਏ ਨੇ ਜਾਂ ਇਹਨਾਂ ਦੀ ਸਮੁੱਚੀ ਟੀਮ ਆਈ ਹੈ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਰੋਗ ਨੇ ਜਾਂ ਬਿਮਾਰੀਆਂ, ਉਹਨਾਂ ਦੇ ਟੈਸਟ ਵੀ ਹੋਣੇ ਨੇ ਤੇ ਉਹਨਾਂ ਦੇ ਟੈਸਟ ਤੋਂ ਬਾਅਦ ਉਹਨਾਂ ਦੇ ਫ੍ਰੀ ਦਵਾਈ ਵੀ ਮਿਲਣੀ ਹੈ। ਤਾਂ ਮੈਂ ਸਵਾਮੀ ਜੀ ਦੇ ਉਦਮ ਸਦਕਾ, ਇਹਨਾਂ ਦੀ ਹਿੰਮਤ ਕਰਕੇ ਜਿਹੜਾ ਅੱਜ ਹੜ੍ਹ ਪ੍ਰਭਾਵਿਤ ਇਲਾਕਾ ਹੈ, ਉਹਨਾਂ ਨੂੰ ਜਿਹੜੀ ਵੱਡੀ ਵੱਡੀ ਸਹੂਲਤ ਜਿਹੜੀ ਅੱਜ ਇਸ ਜਗ੍ਹਾ ਤੇ ਮਿਲ ਰਹੀ ਹੈ, ਜਿਹੜੀ ਧਾਰਮਿਕ ਜਗ੍ਹਾ ਹੈ ਸ਼ਹਿਜ਼ਾਦਾ ਕਲਾਂ 'ਚ, ਇੱਥੇ ਮਿਲ ਰਹੀ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਸਮੁੱਚੀ ਡਾਕਟਰ ਸਾਹਿਬ, ਇਹਨਾਂ ਦੀ ਸਮੁੱਚੀ ਟੀਮ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਸਮੇਂ ਜ਼ਰੂਰਤ ਹੈ ਕਿ ਜਦੋਂ ਪਾਣੀ ਲੱਥ ਜਾਂਦਾ ਦਰਿਆ ਦਾ, ਤਾਂ ਜਿਹੜੀਆਂ ਬਿਮਾਰੀਆਂ ਫੈਲਣ ਦਾ ਤੋਂ ਬਾਅਦ ਖਤਰਾ ਬਣਦਾ। ਤੇ ਉਹਦਾ ਹੁੰਦਾ ਕਿ ਜਿੱਥੇ ਪਾਣੀ ਖੜਾ ਰਹੇ, ਤਾਂ ਜਦੋਂ ਕਹਿੰਦੇ ਪਾਣੀ ਵਗਦਾ ਹੋਵੇ ਤਾਂ ਉਹ ਅਹ, ਪਵਿੱਤਰ ਹੈ, ਹਨਾ? ਤਾਂ ਉਹ ਤਾਂ ਜੇ ਪਾਣੀ ਖੜਾ ਜੇ ਕਿਤੇ, ਤਾਂ ਉਹ ਬਿਮਾਰੀਆਂ ਦਾ ਘਰ ਬਣ ਜਾਂਦਾ। ਤਾਂ ਅੱਜ ਕਿਤੇ ਨਾ ਕਿਤੇ ਪਾਣੀ ਹੈ, ਕਿਤੇ ਨਾ ਕਿਤੇ ਪ੍ਰੋਬਲਮ ਜ਼ਰੂਰ ਹੈ, ਪਰ ਫਿਰ ਵੀ ਮੈਂ ਕਹਿੰਦਾ ਕਿ ਇਸ ਤਰੀਕੇ ਦੀ ਸੇਵਾ ਕਰਨੀ ਕਿਸੇ ਵਿਰਲੇ ਦੇ ਹਿੱਸੇ ਆਈ ਹੈ।
ਤੁਸੀਂ ਜੁੜੇ ਜੀ KALANAUR POST NEWS ਨਾਲ। ਇਸ ਟਾਈਮ ਖੜੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਹਿਜ਼ਾਦਾ ਵਿਖੇ, ਜਿੱਥੇ ਹੜ੍ਹ ਪੀੜਤਾਂ ਲਈ ਕੈਂਪ ਲਗਾਇਆ ਗਿਆ ਹੈ ਦਿਵਿਆ ਜੋਤੀ ਜਾਗਰਤੀ ਸੰਸਥਾਨ ਵੱਲੋਂ। ਸਾਡੇ ਨਾਲ ਮੌਜੂਦ ਨੇ ਸਵਾਮੀ ਜੀ। ਸਵਾਮੀ ਜੀ, ਰਾਮ ਰਾਮ ਜੀ।
ਰਾਮ ਰਾਮ ਜੀ, ਰਾਮ।
ਸਰ, ਜਿਹੜਾ ਅੱਜ ਕੈਂਪ ਲਗਾਇਆ ਗਿਆ, ਇਸ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਦਿਵਿਆ ਜੋਤੀ ਜਾਗਰਤੀ ਸੰਸਥਾਨ ਦੇ ਅਰੋਗਿਆ ਪ੍ਰਕਲਪ ਦੇ ਅੰਤਰਗਤ ਅੱਜ ਮੈਡੀਕਲ ਕੈਂਪ ਲਗਾਇਆ ਗਿਆ ਸਤਸੰਗ ਆਸ਼ਰਮ ਸ਼ਹਿਜ਼ਾਦਾ। ਅ, ਇਹ ਹੜ੍ਹ ਪ੍ਰਭਾਵਿਤ ਜੋ ਪਰਿਵਾਰ ਨੇ, ਉਹਨਾਂ ਵਾਸਤੇ ਖਾਸ ਕਰਕੇ ਇਹ ਜਿਹੜਾ ਕੈਂਪ ਆ ਲਗਾਇਆ ਗਿਆ। ਇਹਦੇ ਵਿੱਚ ਅੱਜ ਬਹੁਤ ਵੱਡੀ ਗਿਣਤੀ ਦੇ ਅੰਦਰ ਚੈੱਕਅਪ ਕੀਤਾ ਗਿਆ ਹੈ ਔਰ ਮੈਡੀਸਨ ਦਿੱਤੀ ਜਾ ਰਹੀ ਹੈ। ਸਵਾਮੀ ਸੁਖਦੇਵਾਨੰਦ ਜੀ, ਜੋ ਇਸ ਆਸ਼ਰਮ ਨੂੰ ਦੇਖਦੇ ਨੇ, ਉਹਨਾਂ ਨੇ ਅ, ਬੜੀ ਮਿਹਨਤ ਕੀਤੀ ਹੈ ਪਿੰਡਾਂ ਦਾ ਸਰਵੇ ਕਰਕੇ ਔਰ ਸਰਵੇ ਕਰਨ ਤੋਂ ਬਾਅਦ ਪਿੰਡਾਂ ਦੇ ਸਰਪੰਚ ਪੰਚਾਂ ਨੂੰ ਮਿਲਣ ਤੋਂ ਬਾਅਦ ਅ, ਆਵਾਹਨ ਕੀਤਾ ਹੈ। ਜੋ ਹੜ੍ਹ ਦੇ ਹੜ੍ਹਾਂ ਦੇ ਨਾਲ ਅ, ਪ੍ਰਭਾਵਿਤ ਲੋਕ ਸੀਗੇ, ਅੱਜ ਇੱਥੇ ਪਹੁੰਚੇ ਔਰ ਬੜੀ ਵੱਡੀ ਟੀਮ ਆਈ ਡਾਕਟਰਾਂ ਦੀ।
ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਔਰ ਬਰਾਬਰ ਚੈੱਕਅਪ ਕਰਕੇ ਦਵਾਈ ਦਿੱਤੀ ਜਾ ਰਹੀ ਹੈ।
ਕਿੰਨੇ ਕੁ ਮਰੀਜ਼ਾਂ ਨੂੰ ਅੱਜ ਚੈੱਕ ਕੀਤਾ ਗਿਆ, ਟਾਰਗੇਟ ਹੋਇਆ ਹੈਗਾ ਜੀ?
ਅਸੀਂ ਇਹ ਜਿਹੜਾ ਕੈਂਪ ਸੀ ਦਸ ਵਜੇ ਸ਼ੁਰੂ ਕੀਤਾ, ਹੁਣ ਤੱਕ ਲਗਭਗ ਤਿੰਨ ਸੌ ਪਲੱਸ ਪੇਸ਼ੈਂਟ ਜਿਹੜਾ ਉਹ ਚੈੱਕਅਪ ਉਹਨਾਂ ਦਾ ਹੋ ਚੁੱਕਾ, ਔਰ ਇਹ ਕੈਂਪ ਜਿਹੜਾ ਹੈਗਾ ਉਹ ਆਫਟਰ ਲੰਚ ਚੱਲੇਗਾ, ਸ਼ਾਮ ਤੱਕ ਹੀ ਚੱਲੇਗਾ, ਔਰ ਜਿਵੇਂ ਜਿਵੇਂ ਪੇਸ਼ੈਂਟ ਆ ਰਹੇ ਨੇ ਤੁਹਾਡੇ ਸਾਹਮਣੇ, ਔਰ ਇਹ ਚੈੱਕਅਪ ਚੱਲਦਾ ਪਿਆ ਹੈ।
ਇਸੇ ਜਗ੍ਹਾ ਤੇ ਕੈਂਪ ਲਗਾਇਆ ਗਿਆ ਜਾਂ ਮਤਲਬ ਹੜ੍ਹ ਪੀੜਤ ਜਿਹੜੇ ਇਲਾਕੇ ਨੇ, ਯਾਨੀ ਕਿ ਮਤਲਬ ਜਿਵੇਂ ਬਾਰਡਰ ਤੇ, ਉੱਥੇ ਵੀ ਲਗਾਇਆ ਗਿਆ?
ਦੇਖੋ, ਪੰਜਾਬ ਦੇ ਅੰਦਰ ਇਹ ਜੋ ਹੜ੍ਹ ਆਏ ਨੇ, ਲਗਭਗ ਚੌਦਾਂ ਤੋਂ ਪੰਦਰਾਂ ਜ਼ਿਲ੍ਹੇ ਪ੍ਰਭਾਵਿਤ ਹੋਏ, ਚੌਦਾਂ ਸੌ ਪਲੱਸ ਪਿੰਡ ਪ੍ਰਭਾਵਿਤ ਹੋਇਆ, ਔਰ ਦਿਵਿਆ ਜੋਤੀ ਜਾਗਰਤੀ ਸੰਸਥਾਨ ਦਾ ਪ੍ਰਕਲਪ ਸਮਾਧਾਨ ਸਮਾਧਾਨ ਦੇ ਅੰਤਰਗਤ ਸਾਡੇ ਜੋ ਪ੍ਰਚਾਰਕ ਸਨ, ਸਾਧਵੀ ਭੈਣਾਂ, ਸਵਾਮੀ ਜੀ ਔਰ ਵੋਲੰਟੀਅਰ ਯੁਵਾ ਪਰਿਵਾਰ ਸੇਵਾ ਸਮਿਤੀ ਦੇ, ਉਹਨਾਂ ਦੇ ਦੁਆਰਾ ਰਾਹਤ ਸਮੱਗਰੀ ਦਾ ਵਿਤਰਨ ਵੀ ਕੀਤਾ ਗਿਆ। ਚਾਹੇ ਉਹ ਫਾਜ਼ਿਲਕਾ ਡਿਸਟ੍ਰਿਕਟ ਹੈ, ਚਾਹੇ ਗੁਰਦਾਸਪੁਰ ਡਿਸਟ੍ਰਿਕਟ ਹੈ, ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਹੜ੍ਹਾਂ ਦੇ ਨਾਲ ਜੋ ਬਰਬਾਦੀ ਹੋਈ, ਕਿਸੇ ਦੀ ਛੱਤ ਟੁੱਟ ਗਈ ਉੱਥੇ ਸਹਾਇਤਾ ਕੀਤੀ, ਕਿਸੇ ਨੂੰ ਤਰਪਾਲ ਦੀ ਜ਼ਰੂਰਤ ਹੈ, ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ, ਕਿਸੇ ਨੂੰ ਰਾਹਤ ਸਮੱਗਰੀ ਦੀ ਜ਼ਰੂਰਤ ਹੈ, ਡਾਕਟਰੀ ਟੀਮ ਪਿੰਡ-ਪਿੰਡ ਜਾ ਕੇ ਵੀ, ਘਰ-ਘਰ ਜਾ ਕੇ ਵੀ ਮੈਡੀਸਨ ਜਿਹੜੀ ਆ ਉਹ ਪ੍ਰੋਵਾਈਡ ਕਰਵਾਉਂਦੀ ਰਹੀ। ਔਰ ਇਹਦੇ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਗੁਰੂ ਮਹਾਰਾਜ ਜੀ ਦਿਵਯ ਜੋਤੀ ਜਾਗਰਤੀ ਸੰਸਥਾਨ ਸੰਚਾਲਕ ਅਤੇ ਸੰਸਥਾਪਕ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਚਾਹੇ ਜੰਮੂ ਕਸ਼ਮੀਰ ਹੈ, ਚਾਹੇ ਬਿਹਾਰ ਆ, ਉੱਤਰਾਖੰਡ ਹੈ, ਹਿਮਾਚਲ ਹੈ, ਜਿੱਥੇ ਜਿੱਥੇ ਵੀ ਕੁਦਰਤੀ ਆਫਤਾਵਾਂ ਆਉਂਦੀਆਂ ਨੇ ਤਾਂ ਦਿਵਿਆ ਜੋਤੀ ਜਾਗਰਤੀ ਸੰਸਥਾਨ ਪਹਿਲ ਦੇ ਆਧਾਰ ਤੇ ਉੱਥੇ ਪਹੁੰਚ ਕੇ ਲੋਕਾਂ ਨੂੰ ਰਾਹਤ ਸਮੱਗਰੀ ਜਿਹੜੀ ਆ ਉਹ ਪ੍ਰਦਾਨ ਕਰਦਾ।
ਹਲਕਾ ਵਿਧਾਇਕ ਗੁਰਦੀਪ ਆਪਣਾ ਗੁਰਦੀਪ ਸਿੰਘ ਰੰਧਾਵਾ ਵੀ ਪਹੁੰਚੇ ਸੀ, ਉਹ ਕੀ ਕਹਿ ਗਏ ਨੇ?
ਦੇਖੋ, ਸਰਕਾਰ ਚਾਹੇ ਸੈਂਟਰ ਸਰਕਾਰ ਆ, ਪੰਜਾਬ ਸਰਕਾਰ ਹੈ, ਚਾਹੇ ਧਾਰਮਿਕ ਸੰਗਠਨ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਸਾਰੇ ਹੀ ਹੜ੍ਹਾਂ ਦੀ ਜੋ ਮਾਰ ਪਈ ਆ ਉਹਨਾਂ ਪ੍ਰਭਾਵਿਤ ਲੋਕਾਂ ਦੀ ਮਦਦ ਵਿੱਚ ਲੱਗੇ ਹੋਏ ਨੇ। ਅੱਜ ਇਸ ਕੈਂਪ ਦੇ ਅੰਦਰ ਗੁਰਦੀਪ ਸਿੰਘ ਰੰਧਾਵਾ ਜੀ ਪਹੁੰਚੇ, ਵਿਧਾਇਕ ਡੇਰਾ ਬਾਬਾ ਨਾਨਕ, ਉਹਨਾਂ ਨੇ ਵੀ ਆ ਕੇ ਡਾਕਟਰਾਂ ਦੀ ਹੌਸਲਾ ਅਫਜ਼ਾਈ ਕੀਤੀ, ਮਰੀਜ਼ਾਂ ਨੂੰ ਮਿਲੇ, ਔਰ ਜੋ ਜਥਾ ਸ਼ਕਤੀ ਆ ਉਹ ਵੀ ਆਪਣੇ ਵੱਲੋਂ ਕੰਮ ਕਰਦੇ ਪਏ ਆ, ਔਰ ਵਚਨਬੱਧ ਨੇ। ਪਹਿਲਾਂ ਵੀ ਸੰਸਥਾਨ ਦਾ ਸਹਿਯੋਗ ਕਰਦੇ ਆ, ਹੁਣ ਵੀ ਸੰਸਥਾਨ ਦਾ ਸਹਿਯੋਗ ਅੱਗੇ ਵੀ ਕਰਦੇ ਰਹਿਣਗੇ।
ਕੈਂਪ ਇੱਕ ਦਿਨ ਵਾਸਤੇ ਸੀ?
ਇਹ ਕੈਂਪ ਜਿਹੜਾ ਇਹ ਮੈਗਾ ਕੈਂਪ ਇੱਕ ਦਿਨ ਵਾਸਤੇ ਆ, ਲੇਕਿਨ ਸਾਡੀ ਜਿਹੜੀ ਡਾਕਟਰਾਂ ਦੀ ਟੀਮ ਆ ਉਹ ਤਾਂ ਕਹਿ ਲਓ ਕਿ ਜਿਸ ਦਿਨ ਦਾ ਹੜ੍ਹ ਆਇਆ ਉਸ ਦਿਨ ਦੀ ਰੀਜਨਲ ਆਫਿਸ, ਹੈੱਡ ਆਫਿਸ ਨੇ ਪਲੈਨਿੰਗ ਕੀਤੀ, ਰਾਹਤ ਸਮੱਗਰੀ ਡਾਕਟਰਾਂ ਦੀ ਟੀਮ ਕਿੱਟ ਬਣਾ ਕੇ ਪਿੰਡ-ਪਿੰਡ ਜਾ ਕੇ, ਘਰ-ਘਰ ਜਾ ਕੇ ਵੀ ਚੈੱਕਅਪ ਕਰਕੇ ਵੀ ਦਵਾਈਆਂ ਦਿੱਤੀਆਂ ਗਈਆਂ।
ਸੋ ਇਹ ਸਨ ਸਵਾਮੀ ਜੀ ਜਾਗਰਤ ਸੰਸਥਾਨ ਦੇ। ਇਹਨਾਂ ਦਾ ਕਹਿਣਾ ਕਿ ਮੈਗਾ ਕੈਂਪ ਜਿਹੜਾ ਅੱਜ ਵਾਸਤੇ ਲਗਾਇਆ ਸੀ, ਲੇਕਿਨ ਜਦੋਂ ਦੇ ਹੜ੍ਹ ਆਏ ਹੋਏ ਨੇ ਉਦੋਂ ਦੀਆਂ ਟੀਮਾਂ ਬਣਾ ਕੇ ਵੱਖ-ਵੱਖ ਜਗ੍ਹਾ ਤੇ ਪਿੰਡਾਂ ਤੇ ਜਾ ਜਾ ਕੇ ਉਹਨਾਂ ਨੂੰ ਕਿੱਟਾਂ ਦਿੱਤੀਆਂ ਜਾ ਰਹੀਆਂ ਨੇ। ਦੇਖਦੇ ਰਹੋ KALANAUR POST NEWS ਨਾਲ। ਧੰਨਵਾਦ।